ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਚੱਲੇ ਆਂ ਫਿਰੋਜ਼ਪੁਰ ਤੇ ਟਾਈਮ ਜਿਹੜਾ 3:45 ਦਾ ਹੋ ਗਿਆ ਸਵੇਰ ਦਾ। ਤੇ ਨਹਾਉਣੇ ਆ ਤੇ ਫਿਰ ਕੈਂਪ ਵਾਲੇ ਮੁੰਡਿਆਂ ਨੂੰ ਲੈ ਕੇ ਜਾਣਾ, ਕਿਉਂਕਿ ਉਹਨਾਂ ਦੀ ਭਰਤੀ ਆ ਆਪਣਾ 17 18 ਸ਼ਾਇਦ ਅਗਸਤ ਦੀ। ਤੇ ਇਸੇ ਕਰਕੇ ਉਹਨਾਂ ਦਾ ਅੱਜ ਟਰਾਇਲ ਕਰਨਾ ਵੀ ਜਿੱਥੇ ਭਰਤੀ ਹੋਣੀ ਉੱਥੇ ਹੀ ਜਾਣਾ ਆਪਾਂ, sheed bhagat singh studium. ਤੇ ਚੱਲਦੇ ਲੈ ਕੇ ਤੁਹਾਨੂੰ ਆਪਾਂ ਹੁਣ ਫਿਰੋਜ਼ਪੁਰ। ਇਹ ਹੈਗਾ sheed bhagat singh studium ਤੇ ਇੱਥੇ ਲੈ ਕੇ ਆਏ ਆਪਾਂ ਆਪਣੇ ਟ੍ਰੇਨਿੰਗ ਵਾਲੇ ਮੁੰਡਿਆਂ ਨੂੰ ਜਿਹੜਾ ਅੱਜ ਟਰਾਇਲ ਕਰਵਾਉਣ ਵਾਸਤੇ।
ਇਹ ਟ੍ਰਾਇਲ ਹੋਣੇ ਆਪਣੇ, ਸਾਰਾ ਕੁਝ ਇੱਥੇ ਹੀ ਹੋਣਾ ਤੇ ਇਹ ਚੀਜ਼ ਧਿਆਨ ਨਾਲ ਭੱਜਣਾ। ਹੁਣ ਸਟਾਰਟਿੰਗ ਪੁਆਇੰਟ ਕੀ ਆ? ਆ ਜਿਹੜਾ ਆਪਾਂ ਲਾਤਾ ਪਰਲੀ ਲਾਈਨ ਵਾਈਟ ਆ ਜਿਹੜੀ, ਸਟਾਰਟਿੰਗ ਪੁਆਇੰਟ ਪੂਰਾ ਕ੍ਰਿਕਟ ਗਰਾਊਂਡ ਹੈ। ਕਿੰਨੇ ਚੱਕਰ?
400।
4। ਔਰ ਦੌੜਨਾ ਆਪਾਂ ਕਿੱਧਰ ਆ? ਆਪਦੀ ਖੱਬੀ ਸਾਈਡ, ਕਿਉਂਕਿ ਆਪਾਂ ਕੀ ਕਰਨਾ, ਟ੍ਰਾਇਲ ਪਾਸ ਕਰਕੇ ਦੇਖਣਾ ਆਪਣੀ ਕਿੰਨੀ ਕੁ ਐਵਰੇਜ। ਆਪਾਂ ਐਂ ਭੱਜਾਂਗੇ ਤਾਂ ਉਸ ਹਿਸਾਬ ਨਾਲ ਆਪਾਂ ਨੂੰ ਬੈਨੀਫਿਟ ਹੋਣਾ ਚਾਹੀਦਾ, ਠੀਕ ਹੈ? ਜਦੋਂ ਆਪਾਂ ਪ੍ਰੈਕਟਿਸ ਲਾਉਣੇ ਉਦੋਂ ਆਪਾਂ ਭੱਜਦੇ ਹਾਂ ਸੱਜੇ ਪਾਸੇ, ਤੇ ਜਦੋਂ ਆਪਾਂ ਪ੍ਰੈਕਟਿਸ ਪੂਰੇ ਆਪਾਂ ਲਾਉਣੇ ਟ੍ਰਾਇਲ ਦਿੰਦੇ ਤੇ ਉਦੋਂ ਖੱਬੇ ਪਾਸੇ, ਠੀਕ ਆ? ਤੇ ਹੁਣ ਆਪਦੇ ਸਰੀਰ ਨੂੰ ਜੂਨ ਆ ਵੀ ਹਾਂ ਯਾਰ, ਮੈਂ ਉਹਨੂੰ ਉਹ ਜਗ੍ਹਾ ਤੇ ਲਿਆਂਦਾ, ਕਹਿੰਦਾ ਜਿਹੜੀ ਚੀਜ਼ ਦਾ ਇੰਤਜ਼ਾਰ ਸੀ ਨਾ ਉੱਥੇ ਲਿਆਂਦਾ। ਵੀ ਸਾਡਾ ਹੀ ਇਹੀ ਜਰੀਆ ਵੀ ਤੁਸੀਂ ਸਾਰੇ ਭਰਤੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਜਿਹੜੀ ਮਿਹਨਤ ਕੀਤੀ ਉਹਨੂੰ ਰੰਗ ਲਿਆਵੇ। ਤੇ ਮਤਲਬ ਕਿ ਆ ਹੁਣ ਤੁਹਾਡੇ ਕੋਲ ਪੂਰਾ ਟਾਰਗੇਟ ਆ ਵੀ ਕਿੱਦਾਂ ਭੱਜਣਾ, ਕਿੱਦਾਂ ਨਹੀਂ, ਕਿਹੜੇ ਸਟੇਡੀਅਮ। ਕੋਈ ਤੁਹਾਡੇ ਮਨ 'ਚ ਧੜਕਣ ਹੋਣਾ ਚਾਹੀਦਾ। ਪਹਿਲੀ ਵਾਰ ਕਿਸੇ ਵੀ ਗਰਾਊਂਡ ਜਾਂਦੇ ਆਪਾਂ, ਹੋਰ ਹੀ ਹੁੰਦੀ ਨਾ ਘਬਰਾਹਟ।
ਯੈਸ।
ਤੇ ਇੱਥੇ ਭਰਤੀ ਹੋਣੀ ਆ ਤੇ ਇੱਥੇ ਆਪਦਾ ਇਹ ਚੀਜ਼ ਨੂੰ ਬਰੀਫ ਦਿਮਾਗ 'ਚ ਪੂਰੇ ਬਹਾ ਕੇ ਵੀ ਹਾਂ ਮੈਂ ਇੱਥੇ ਦੌੜਾ ਤੇ ਮੈਂ ਇੱਥੇ ਪਾਸ ਹੋ ਜਾਊਂਗਾ, ਠੀਕ ਆ?
Yes sir.
ਜੋਸ਼ ਆ ਹੁਣ?
Yes sir. Yes sir.
ਜਿਹੜਾ ਜੋਸ਼ ਹੈਗਾ, ਜੋਸ਼ ਹੋਸ਼ ਰੱਖ ਕੇ ਭੱਜਣਾ ਤਾਂ ਪਰਫੈਕਟ ਹੀ ਹੋਊਗਾ ਕੰਮ, ਠੀਕ ਹੈ?
Yes sir.
ਦੇਗ ਤੇਗ ਠੀਕ ਹੈ?
ਫਤਿਹ। Yes sir.
ਆ ਪੂਰਾ 1600 ਆ। ਇੱਥੋਂ ਲਾਉਣਗੇ ਨਾ ਅੰਦਰਲਾ ਸਰਕਲ, ਜਿਹੜਾ ਉੱਪਰ ਵਾਲਾ ਉਹ ਵਧੀ ਜਾਊ।
ਉਹ ਥੋੜਾ ਥੋੜਾ ਵਧੀਆ ਜਾਣਾ।
ਉੱਥੇ ਲੱਗੇ ਹੋਣੇ ਸਟੈਪ, ਉਹ ਉਨਾ ਉਨਾ ਫਰਕ ਪੈਣਾ ਉਹਦੇ।
ਉਹ ਦੇਖ।
ਠੀਕ ਆ।
ਉਹ ਅੱਗੇ ਆ ਗਿਆ ਨਾ ਬੰਦਾ ਉੱਧਰਲਾ, ਉਹ ਪਿੱਛੇ ਰਹਿ ਗਿਆ।
ਲੱਗ ਗਿਆ ਪਤਾ?
Yes sir.
ਉਹਦੇ ਨਾਲ ਟਾਈਮ ਵੀ ਜਿਹੜਾ ਕਲੋਜ਼ ਹੋ ਜਾਊਗਾ। ਇੱਕ ਵਾਰ ਕੋਈ ਨਹੀਂ, ਜਦੋਂ ਛੱਡਦੇ ਆ 100 ਦਾ 100 100 ਦਾ ਹੀ ਛੱਡਦੇ ਹੁਣ ਤਾਂ ਹੈ, ਉਹ ਖਲਾਰਾ ਪੈ ਹੀ ਜਾਂਦਾ ਹੁੰਦਾ ਬਸ।
ਪਰ ਆ ਜਾਣਾ ਇਹ ਚੀਜ਼।
ਪਹਿਲਾਂ ਮਾੜਾ ਜਿਹਾ ਸਪ੍ਰਿੰਟ ਜੀ ਮਾਰ ਕੇ ਕੇਰਾਂ ਅੰਦਰਲੇ ਪਾਸੇ ਲੱਗ ਜਾਓ, ਆਪੇ ਜਿਹੜਾ ਤੁਹਾਨੂੰ ਕੱਟੂਗਾ ਉਹ ਮਤਲਬ ਡਿਸਟਰਬ ਹੋਊਗਾ, ਤੁਸੀਂ ਨਹੀਂ ਡਿਸਟਰਬ ਹੋਣਾ।
ਉਹ ਹਾਂ।
ਚੱਕਰਾਂ ਸਾਈਡ ਤੇ।
ਤੁਸੀਂ ਇੱਕ ਵਾਰ ਲਾਈਨ ਫੜ ਲਈ, ਇਹ ਲਾਈਨ ਨਹੀਂ ਛੱਡਣੀ ਲਾਸਟ ਤੱਕ।
ਇਹ ਪੂਰੇ 400 ਮੀਟਰ ਦਾ ਚੱਕਰ ਆਏਗਾ।
ਠੀਕ ਹੈ ਨਾ?
Yes
ਠੀਕ ਆ, ਦੋ ਜਾਣੇ ਲਾ ਲਿਆ ਜੀ, ਦੋ ਜਾਣੇ ਸਟਾਰਟ ਕਰੋ।
ਲੱਗ ਗਿਆ ਨਾ ਸਾਰਿਆਂ ਨੂੰ? Yes sir. ਕੋਈ ਸ਼ੱਕ ਤਾਂ ਨਹੀਂ? ਮਗਰ ਸਰ ਕਿੱਧਰਲੇ ਟਰੈਕ ਤੇ ਕਰੋ ਪੈਰ ਪਿੱਛੇ ਕਰੋ ਬਈ। ਬੋਲੇ ਸੋ ਨਾਲ ਦੇਖ ਜਾਗਾ। ਠੀਕ ਹੈ, ਹੁਣ ਜਕਾਰਾ ਲਾਉਣਾ, ਜਕਾਰਾ ਲਾ ਕੇ। ਠੀਕ ਆ?
Yes sir. Ready ਆ? Yes sir.
Ready go.
ਪਹਿਲਾ ਗੇੜਾ ਮੁੰਡੇ ਲਾ ਕੇ ਤੇ ਆ ਗਏ ਆ।
ਸ਼ਾਵਾ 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 ਬਈ, ਬਹੁਤ ਵਧੀਆ, ਬਹੁਤ।
ਮਿਲਖਾ ਤੇ ਸਲਖਾ ਦੋਨੇ।
ਦੂਜਾ ਚੱਕਰ ਸ਼ੁਰੂ,
ਖਿੱਚ ਕੇ, ਖਿੱਚ ਕੇ।
ਚੱਪ ਕਰ, ਚੱਪ ਕਰ।
ਹੁਣ ਨਿਕਲੂ ਕ੍ਰੈਚ ਬਾਹਰ। ਆ ਜਾਂਦਾ, ਗਿਆ ਨਹੀਂ, ਗਿਆ ਨਹੀਂ।
ਪੰਜ ਪੰਜ।
ਲਓ ਬਈ, ਚੌਥਾ ਗੇੜਾ ਲਾ ਕੇ ਮੁੰਡਾ ਆ ਗਿਆ ਵਾ। ਕਿੰਨਾ ਟਾਈਮ ਇਹਦਾ?
5 5।
ਬਹੁਤ ਅੱਛੀ ਬੋਲ।
5 5।
5।
5 5 ਅੱਠ ਤੇਰਾ ਟਾਈਮ ਬਾਈ।
ਸ਼ਾਵਾ ਸ਼ਾਵਾ, ਕ੍ਰੈਚ ਭੱਜ।
ਆ ਸਪ੍ਰਿੰਟ ਕਿਉਂ ਨਹੀਂ ਮਾਰਦਾ ਲਾਸਟ?
ਚੱਲ ਭੱਜ।
ਜ਼ੋਰ ਜ਼ੋਰ।
5 15 5 15।
ਸ਼ਾਵਾ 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 ਸ਼ਾਵਾ, ਖਿੱਚੋ ਖਿੱਚੋ, ਲਾਈਨ ਭੱਜ ਕੇ ਚਲੋ, ਜਾਓ ਖਿੱਚੋ।
ਇਹ ਤਾਂ ਚੌਥੇ ਗੇੜੇ ਚ ਆ।
ਆ ਵੀ ਚੌਥੇ ਵਾਲੇ ਆ ਜੀ।
ਨਹੀਂ, ਇਹਨਾਂ ਚੋਂ ਇਹ ਤਾਂ ਆ ਗਏ ਜੀ ਬਸ।
5 31।
5 31 ਆ।
5 35।
5 35।
5 35।
40 5 40। ਇੱਥੇ ਤੱਕ।
5 40 41 42 ਵਾਲੇ ਆ ਬਸ।
ਆ ਵੀ ਕੱਢ ਸਕਦੇ ਜੀ ਥੋੜੀ ਮਿਹਨਤ ਕਰਨ। 5 5 50 52 53 53 55 56 57।
53 54
ਖਿੱਚ ਗਿਆ ਨਹੀਂ, ਖਿੱਚ, ਬਹੁਤ ਸੋਹਣਾ, ਚੱਲ।
6 4।
ਇਹ ਹੈਗਾ sheed bhagat singh studium Firozpur, ਤੇ ਇੱਥੇ ਆਪਣੇ ਟ੍ਰੇਨਿੰਗ ਕਰਨ ਵਾਲੇ ਮੁੰਡਿਆਂ ਦੇ ਜਿਹੜੇ ਇਹਨਾਂ ਨੂੰ ਲੈ ਕੇ ਆਏ ਆ ਟਰੈਕ ਤੇ ਭਜਾਉਣ ਵਾਸਤੇ, ਕਿਉਂਕਿ ਇਹਨਾਂ ਦੀ ਹੈਗੀ ਭਰਤੀ ਇੱਥੇ।
3:30 ਵਜੇ ਦੇ ਉੱਠੇ ਸੀਗੇ ਤੇ ਹੁਣ ਜਦੋਂ ਅਸੀਂ ਜਾ ਕੇ ਆਏ ਆ ਫਿਰੋਜ਼ਪੁਰ, ਮੁੰਡਿਆਂ ਨੂੰ, ਕੈਂਪ ਵਾਲਿਆਂ ਨੂੰ ਜਿਹੜਾ ਉਹਨਾਂ ਦਾ ਟਰੈਕ ਤੇ ਭਜਾ ਕੇ ਦੇਖਿਆ, ਜਿੱਥੇ ਉਹਨਾਂ ਦੀ ਹਨਾ ਉਹ ਹੋਣੀ ਸੀਗੀ, ਆਪਣੇ ਰੇਸ ਹੋਣੀ ਆ, ਭਰਤੀ ਆ ਰਹੀ ਫੌਜ ਦੀ। ਤੇ ਹੁਣ ਆਪਾਂ ਲੈਣ ਚੱਲੇ ਆ ਦਹੀਂ ਹੋਟਲ ਤੋਂ ਤੇ ਫੇਰ ਰੋਟੀ ਪਾਣੀ ਖਾ ਕੇ ਸੌਂਨੇ ਆ ਕਿ ਡੇਢ ਘੰਟਾ ਤੇ ਫੇਰ ਉਦੋਂ ਬਾਅਦ ਦੇਖਾਂਗੇ ਕੀ ਹਿਸਾਬ ਕਿਤਾਬ ਬਣਦਾ ਵਾ। ਇਮਾਨ ਸਿੰਘ ਤੇ ਮੈਂ ਚੱਲੇ ਆ ਹੋਟਲ ਤੇ। ਅਸੀਂ ਚੱਲੇ ਆ ਦਹੀਂ ਲੈਣ। ਕੀ ਲੈਣ ਚੱਲੇ ਆ? ਦੱਸੋ, ਕੀ ਲੈਣ ਚੱਲੇ ਆ? ਦੱਸ ਦਿਓ, ਦੱਸ ਦਿਓ ਮਾਮੂ, ਕੀ ਲੈਣ ਚੱਲੇ ਆ? ਹੈਂ? ਕੀ ਲੈਣ ਚੱਲੇ ਆ? ਮੁਸਕਰਾਉਣਾ ਨਹੀਂ ਗਾ, ਦੱਸਣਾ ਕੁਛ। ਆਪਣੇ ਅੱਡੇ ਤੇ ਹੀ ਬਣਿਆ ਵਾ ਇਹ ਹੋਟਲ ਕਾਲੀਏ ਦਾ। ਇਹ ਬਾਈ ਹੁਣੇ ਬੰਗਾਲ ਤੋਂ ਇੱਥੇ ਰਹਿੰਦੇ ਆ ਤੇ ਇਹਨਾਂ ਕੋਲੇ ਆ ਲਿਖਿਆ ਬੰਗਾਲੀ ਸਵੀਟ ਹਾਊਸ ਸ਼ਾਪ। ਦਹੀਂ ਦਿਓ ਜੀ, ਦਹੀਂ।
ਕੁੱਤੇ ਤੋਂ ਰੋਗ ਮਾਰਦੇ ਬੰਦੇ ਦਾ।
ਚਲੋ, ਦਹੀਂ ਲੈ ਲਿਆ ਅਸੀਂ ਤੇ ਹੁਣ ਅਸੀਂ ਜਾਂਦੇ ਆ ਘਰ ਨੂੰ ਵਾਪਸ। ਹੁਣ ਨਾ ਗੱਡੀ ਧਵਾ ਕੇ ਲੈ ਗਏ ਐਂਬੂਲੈਂਸ ਆਪਣੀ, ਬਹੁਤ ਲਿਬੜੀ ਲਿਬੜੀ ਪਈ ਹੈ ਤੇ ਇਹਨੂੰ ਵਾਹਵਾ ਦਿਨ ਹੋ ਗਏ ਆ। ਅੰਦਰੋਂ ਅੰਦਰੋਂ ਵੀ ਵੈਕੂਮ ਵੂਕੂਮ ਕਰਾਵਾਂਗੇ ਅੱਜ ਇਹਦੀ ਚੰਗੀ ਤਰ੍ਹਾਂ, ਫਿਰ ਵੇਖਦੇ ਕੀ ਹਿਸਾਬ ਕਿਤਾਬ ਆ। ਤੜਕੇ ਸੈਲਫ ਵੀ ਨਹੀਂ ਚੱਕਦੀ ਸੀਗੀ ਤੇ ਹੁਣ ਬੈਟਰੀ ਬੂਟਰੀ ਮੈਨੂੰ ਲੱਗਦਾ ਰਖਾਉਣੀ ਪੈਣੀ। ਹੁਣ ਵੇਖੋ, ਹੁਣ ਤਾਂ ਸਹੀ ਆ। ਚਲੋ ਵੇਖਦੇ ਆ, ਜਿਵੇਂ ਹੋਇਆ ਉਵੇਂ ਕਰ ਲਾਂਗੇ, ਚੈੱਕ ਕਰਾਵਾਂਗੇ ਜਰਾ ਬੈਟਰੀ ਵਾਲੇ ਨੂੰ। ਤੇ ਧਵਾਉਣ ਵਾਲੀ ਸੀ ਗੱਡੀ, ਉਹਨੂੰ ਲਿਆਉਣੇ ਧਵਾ ਕੇ। ਆਪਾਂ ਆ ਗਏ ਛੀਨਾ ਡੈਗ ਤੇ, ਤੇ ਬਾਈ ਕੋਲੇ ਗੱਡੀਆਂ ਪਹਿਲਾਂ ਹੀ ਵਾਹਵਾ ਖੜੀਆਂ ਸੁੱਖ ਨਾਲ, ਇੱਧਰ ਵੀ ਆ ਤੇ ਇੱਥੇ ਆਪਾਂ ਲਾਤੀ ਗੱਡੀ। ਤੇ ਉਦੋਂ ਪਹਿਲਾਂ ਟੈਂਪੋ ਟਰੈਵਲ ਖੜਾ ਤੇ ਇਟੀਓਸ, ਕਰੇਟਾ ਤੇ ਸਕੋਰਪੀਓ ਤੇ ਇੱਧਰਲੇ ਪਾਸੇ ਸਵਿਫਟ ਡਿਜ਼ਾਇਰ। ਬਾਈ ਹੁਣ ਲੱਗ ਗਏ ਸੀ ਗੱਡੀ ਧੋਣ ਆਪਣੀ ਪਹਿਲ ਦੇ ਆਧਾਰ ਤੇ, ਕਿਉਂਕਿ ਬਾਈ ਹੁਣਾਂ ਨੂੰ ਪਤਾ ਬਈ ਦੂਜਾ ਕਦੇ ਵੀ ਲੋੜ ਪੈ ਸਕਦੀ ਹੈ, ਦੂਜਿਆਂ ਦਾ ਸਰ ਜੂਗਾ, ਅੱਧੇ ਪੌਣੇ ਘੰਟੇ 'ਚ ਧੋਤੀ ਜਾਣੀ ਹੈ, ਕਿਹੜਾ ਬਾਹਲਾ ਕੰਮ ਆਪਣਾ।
ਹੁਣ ਅਸੀਂ ਆ ਗਏ ਆ ਬੈਟਰੀ ਵਾਲੇ ਗਿਆਨੀ ਕੋਲ। ਆ ਸਾਹਮਣੇ ਬਾਈ ਨੇ ਜਿਹੜੀ ਸ਼ਾਪ ਕੀਤੀ ਹੈ ਤੇ ਇਹਦੇ ਕੋਲ ਨਾ ਬੈਟਰੀ ਵਿਖਾਉਣੇ ਆ, ਕਿਉਂਕਿ ਨਾ ਸੈਲਫ ਚੱਕਣ 'ਚ ਬਹੁਤ ਪ੍ਰੋਬਲਮ ਆ। ਲੈ ਹੁਣ ਬਾਈ ਬੈਟਰੀ ਬਾਈ ਵੇਖਦਾ ਚੈੱਕ ਕਰਕੇ ਕੀ ਹਿਸਾਬ ਕਿਤਾਬ ਇਹਦਾ, ਉਸ ਬੈਟਰੀ 'ਚ ਨਾ ਨੁਕਸ ਹੋਵੇ। ਯਾਰ ਪਰਸੋਂ ਚੌਥੇ ਆਪਾਂ ਉਹ ਕੀਤੀ ਸੀਗੀ, ਉਹ ਚਾਰਜ ਕੀਤੀ ਸੀ, ਤੇ ਫਿਰ ਉਹਦਾ ਕੀ ਹਿਸਾਬ ਕਿਤਾਬ ਆ?
ਹੁਣ ਕੀ ਚੱਕਰ ਪਿਆ?
ਫੇਰ ਨੀ ਇਹਨੇ ਸੈਲਫ ਚੱਕੀ, ਕੱਲ ਨਵੀਂ ਰੱਖੀ ਸੀ, ਉਹਦੇ ਨਾਲ ਸੈਲਫ ਚੱਕੀ ਜਾਂਦੀ ਸੀਗੀ।
ਬੈਟਰੀ ਚ ਨੁਕਸ।
ਤੇ ਚਾਰਜ ਵੀ ਕੀਤੀ ਬਾਈ ਨੇ, ਚਾਰਜ ਕੀਤੀ ਆਪ।
ਉਹ ਬਈ ਜਿੰਨੀ ਮਰਜ਼ੀ ਚਾਰਜ ਕਰ ਲੈ, ਖਰਾਬ ਹੋ ਗਈ ਫੇਰ ਉਹਨੂੰ ਕਾਹਦਾ ਚੱਕਰ।
ਠੀਕ। ਤੇ ਬਾਈ ਆਂਦਾ ਬਈ ਬੈਟਰੀ 'ਚ ਨੁਕਸ ਹੋ ਸਕਦਾ ਵਾ। ਤੇ ਮੈਨੂੰ ਲੱਗਦਾ ਹੁਣ ਸ਼ਾਇਦ ਕਹਿੰਦੇ 90 ਨੰਬਰ, ਕਹਿੰਦੇ 90 ਨੰਬਰ ਹੁੰਦੀ ਆ। ਹੁਣ ਬਾਈ ਕਹਿੰਦੇ ਸ਼ਾਇਦ 100 ਨੰਬਰ ਰੱਖਾਂਗੇ। 100 ਕਿ 95 ਹੀ ਹੁੰਦਾ ਕੁਝ?
100 ਹੁੰਦਾ।
100 ਹੁੰਦਾ, ਹਾਂ।
1000 ਨੰਬਰ।
ਸ਼ਾਇਦ 1000, ਹਾਂ, ਕੁਛ ਐਵੇਂ ਹੀ ਕਹਿੰਦਾ ਸੀ। ਤੇ ਬਾਈ ਕਹਿੰਦਾ ਸੀ ਹੁਣ ਨਵੀਂ ਬੈਟਰੀ ਰੱਖ ਦਾਂਗੇ, ਕਿਉਂਕਿ ਅਸੀਂ ਨਵੀਂ ਬੈਟਰੀ ਰੱਖੀ ਰੱਖੀ ਤੇ ਉਹਦੇ ਨਾਲ ਤਾਂ ਗੱਡੀ ਵਧੀਆ ਸੈਲਫ ਚੱਕਦੀ ਰਹੀ ਆ। ਇੱਕ ਆ ਟੈਂਪੂ ਟਰੈਵਲ ਨੇ ਨਾ ਸੀਟ ਬਹੁਤ ਕਸੂਤੀ ਦਿੱਤੀ ਆ, ਬਸ ਇੰਨੀ ਕੁ ਆ ਇਹ, ਇੱਥੇ ਕੀ ਹੋਣੀ ਆ। ਬੈਟਰੀ ਬਹੁਤ ਕਸੂਤੀ ਫਸਾਈ ਹੋਈ ਆ। ਸਭ ਤੋਂ ਔਖੀ ਬੈਟਰੀ ਖੋਲਣੀ ਇਹਦੀ ਲੱਗਦੀ ਮੈਨੂੰ ਤਾਂ ਲੱਗਦਾ ਹਨਾ। ਬਾਈ ਕਹਿੰਦਾ ਨਾ ਮਾੜਾ ਮੋਟਾ ਉਧਰ ਕਿਤੇ ਤਾਰਾਂ ਤੂਰਾਂ ਜੁੜੀਆਂ ਜਾਂ ਕਿਸੇ ਰਿਲੇ ਦਾ ਕੋਈ ਚੱਕਰ ਸੀਗਾ, ਇਸੇ ਕਰਕੇ ਬੈਟਰੀ ਜਿਹੜੀ ਚਾਰਜ ਨਹੀਂ ਹੁੰਦੀ ਸੀਗੀ। ਬਾਕੀ ਚਲੋ ਬਾਈ ਕਹਿੰਦਾ ਇੱਕ ਵਾਰੀ ਵੇਖਦੇ ਚੈੱਕ ਕਰਕੇ ਕੀ ਹਿਸਾਬ ਕਿਤਾਬ ਆ, ਨਹੀਂ ਫਿਰ ਨਵੀਂ ਰੱਖ ਦਾਂਗੇ ਬੈਟਰੀ। ਗੱਡੀ ਦੇ ਵਿੱਚ ਆਪਾਂ ਤੇਲ ਪਵਾ ਕੇ ਖੜੀ ਕਰਦੇ ਆ, ਕਿਉਂਕਿ ਕਿਸੇ ਟਾਈਮ ਵੀ ਜਿਹੜੀ ਲੋੜ ਪੈ ਸਕਦੀ ਹੈ, ਇਸੇ ਕਰਕੇ। ਹੁਣ ਆਪਾਂ ਪਹੁੰਚ ਗਏ ਆ ਪੰਪ ਤੇ ਆਪਣੇ ਪਿੰਡ ਵਾਲੇ ਤੇ, ਤੇ ਬੈਟਰੀ ਦਾ ਜਿਹੜਾ ਕੰਮ ਕਰਵਾ ਲਿਆਂਦਾ ਸੀ ਤਲਵੰਡੀਓਂ। ਤੇ ਇੱਥੇ ਹੈਗਾ ਆਪਣੇ ਪਿੰਡ ਵਾਲਾ ਪੰਪ, ਤੇ ਇੱਥੋਂ ਤੇਲ ਪਵਾ ਕੇ ਤੇ ਬੇਫਿਕਰੇ ਹੋ ਜਾਂਗੇ। ਉਸ ਤੋਂ ਬਾਅਦ ਫ੍ਰੀ। ਮੁੰਡਾ ਟਾਟਾ ਕਰਦਾ ਵਾ। ਸਾਡੇ ਸਹੋਤਾ ਸਾਹਿਬ। ਲਓ ਬਈ, ਮੁੰਡੇ ਹੁਣ ਆ ਗਏ ਇੱਧਰ ਆਪਣੇ ਪਿੰਡ ਦੇ ਹੀ ਇਹ। ਇਹ ਹੁਣ ਆਪਣੇ ਗੱਡੀ 'ਚ ਕਰਨਗੇ ਟੈਂਕੀ ਫੁੱਲ ਆ। ਆ ਜਾ ਬਾਈ, ਇਹ ਸਾਡੇ ਇਹ ਬੈਸਟ ਫਰੈਂਡ ਆ। ਠੀਕ ਆ।
ਰਾਕਾ।
ਕੀ ਕਹਿੰਦੇ ਇਹਨੂੰ?
ਰਾਕਾ।
ਰਾਕਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਆ ਕਰਦਾ?
ਫੁੱਲ ਕਰ ਦੇ ਪੁੱਤ।
ਰੱਖ ਕੇ ਕਰਦਾ।
ਤੇ ਕਿਉਂਕਿ ਬਈ ਟੈਂਕੀ ਫੁੱਲ ਕਰਾ ਕੇ ਤੇ ਫਿਰ ਆਪਾਂ ਬੇਫਿਕਰੇ ਆ।
ਹਾਂਜੀ, ਮੇਰਾ ਨਾਮ ਹੈ ਰਾਕਾ।
ਰਾਕਾ। ਤੇ 600-700 ਕਿਲੋਮੀਟਰ ਫਿਰ ਚੱਲ ਜਾਂਦੀ ਗੱਡੀ ਤੇ ਫਿਰ ਉਹ ਜਾਣੀ ਕਿ ਕੋਈ ਪੇਸ਼ੈਂਟ ਹੋਵੇ ਤੇ ਮੰਨ ਲਾ ਫਿਰ ਦੁਬਾਰਾ ਦੁਬਾਰਾ ਪੰਪ ਤੇ ਨਹੀਂ ਆਉਣਾ ਪੈਂਦਾ ਵਾ। ਚੱਲ ਬਈ ਕਰ ਦੇ ਫੁੱਲ ਫਿਰ।
ਚੱਲ ਚੱਲੀਏ।
ਚੱਲ ਚੱਲ। ਹਾਂ,
ਦੇਖੀ ਬਈ।
ਦੇਖ ਲਿਆ।
ਚੱਲ।
ਹੁਣ ਗੱਡੀ ਲਾ ਕੇ ਤੇ ਆਪਾਂ ਹੁਣ ਚੱਲੇ ਆ ਵਾਪਸ ਘਰ ਵੱਲ ਨੂੰ। ਤੇ ਇੱਥੇ ਆਪਣੇ ਵਲੌਗ ਦੀ ਜਿਹੜੀ ਸਮਾਪਤੀ ਆ। ਸੋ ਅੱਜ ਦਾ ਵਲੌਗ ਕਿਵੇਂ ਲੱਗਿਆ ਵਾ, ਜਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਬਾਕੀ ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।